ਭਾਨਾ ਸਿੱਧੂ ਤੇ ਫੋਕਸ ਕਰ ਲਈ ਹੁਣ, ਠੀਕ ਆ? ਪਹਿਲਾਂ ਇਹਨਾਂ ਦੇ ਫਰੇਮ ਤੇ ਫੋਕਸ ਕਰ, ਇਹਨਾਂ ਤੇ ਪੂਰਾ ਫੋਕਸ ਲੱਖੇ ਖਾਲੜਾ ਦੇ ਨਾਲ।
ਗਾਣੇ ਦੀ ਆਵਾਜ਼ ਘਟਾ ਦਿਓ ਥੋੜੀ ਜਿਹੀ, ਘਟਾ ਦੇ, ਘਟਾ ਦੇ, ਘਟਾ ਦੇ। ਕਹਿੰਦੇ ਜੀ ਵਿਰੋਧੀਆਂ ਨੂੰ ਸੁਪਨੇ 'ਚ ਵੀ ਲੱਖਾ ਦੱਸਦਾ ਹੁੰਦਾ ਰਾਤ ਨੂੰ। ਕਹਿੰਦੇ ਹਾਏ ਲੱਖਾ, ਹਾਏ ਲੱਖਾ, ਹਾਏ ਲੱਖਾ। ਕਹਿੰਦੇ ਜਾਗ ਜਾਗ ਕੇ ਰਾਤ ਨੂੰ ਪੰਜ ਪੰਜ ਵਾਰੀ ਪਾਣੀ ਪੀਂਦੇ ਉੱਠ ਉੱਠ ਕੇ।
ਬਸ ਬਸ, ਇੱਧਰ ਨੂੰ ਕਰਕੇ ਵਿਖਾ ਦੇ, ਇੱਧਰ ਨੂੰ ਕਰਕੇ ਕਿਸੇ ਝੰਡੇ ਤੇ ਵਿਖਾ ਦੇ।
ਤੁਹਾਡਾ ਕੱਖ ਦੱਸਦਾ ਬੜਾ ਕਰਕੇ ਵਿਰੋਧੀ ਕਿਵੇਂ ਕਰਦੇ ਆ। ਹਾਏ ਲੱਖਾ, ਹਾਏ ਲੱਖਾ। ਕਹਿੰਦੇ ਸੁਪਨਿਆਂ 'ਚ ਵੀ ਲੱਖਾ ਦਿਖੀ ਜਾਂਦਾ ਉਹਨਾਂ ਨੂੰ। ਰਾਣੇ ਸੱਸੀ ਕਰੇ ਮੁੰਡਾ ਬਈ ਵਿਰੋਧੀ ਕਿਵੇਂ ਕਰਦੇ ਆ। ਫੇਰ ਦੇਖੋਗੇ ਕਿਵੇਂ ਤਾਰੇ ਲੋਕ ਸਭਾ ਦੇ ਵਿੱਚ ਜਿੱਤਣਾ। ਚੰਦ ਰਹਿ ਗਏ ਤੇਰੀ ਰਹਿ ਗਏ ਚੰਦ। ਇਹ ਤਾਂ ਕਹਿੰਦੇ ਸਾਨੂੰ ਵੋਟਾਂ ਪਾ ਕੇ ਜਿਤਾ ਦਿਓ। ਇਹ ਤਾਂ ਵੋਟਾਂ ਦਾ ਪਹਿਲੇ ਮੈਦਾਨ ਦੇ ਵਿੱਚ ਰੱਖਦਾ। ਪੰਜਾਬ ਦੇ ਪਾਣੀਆਂ ਦੀ ਲੜਾਈ ਲੜਨ ਵਾਲਾ, ਪੰਜਾਬ ਦੇ ਇਤਿਹਾਸ ਦੀ, ਪੰਜਾਬ ਦੀ ਬੋਲੀ ਦੇ ਵਿੱਚ ਸਾਊਂਡ ਵਾਲੀ ਗੱਡੀ ਦੇ ਮੂਹਰੇ ਗੱਡੀਆਂ ਨਾ ਲਾਓ ਬਾਈ ਜੀ।
ਆਪਣੀ ਹੋਂਦ ਬਣਾਏ ਰੱਖਣ ਲਈ ਸੰਘਰਸ਼ ਬਹੁਤ ਜ਼ਰੂਰੀ ਹੈ। ਉਹ ਕਦੀ ਕਾਮਯਾਬ ਨਹੀਂ ਹੁੰਦੇ ਜਿਹੜੇ ਜਾਂ ਤਾਂ ਸੰਘਰਸ਼ ਸ਼ੁਰੂ ਹੀ ਨਹੀਂ ਕਰਦੇ ਜਾਂ ਤੋੜ ਸਿਰੇ ਤੱਕ ਨਹੀਂ ਕਰਦੇ। ਨਾਲੇ ਹਾਰ ਉਸ ਵੇਲੇ ਇਨਸਾਨ ਦੀ ਹੁੰਦੀ ਆ ਜਿਸ ਵੇਲੇ ਅਸੀਂ ਹਾਰ ਮੰਨ ਲੈਂਦੇ। ਸੋ ਸੰਘਰਸ਼ ਨੂੰ ਕਦੇ
ਸਾਰਿਆਂ ਨੂੰ ਬੇਨਤੀ ਹੈ ਬਈ, ਇਹ ਕਾਫਲਾ ਇੱਕ ਲਾਈਨ 'ਚ ਚਲਾਓ ਬਾਈ ਜੀ।
ਸਾਡੇ ਤਿੰਨਾਂ ਵੀਰਾਂ ਵੱਲੋਂ ਨਵੇਂ ਖਿੜਦੇ ਫੁੱਲਾਂ ਦੇ ਨਾਲ ਇੱਕ
ਸਾਰੇ ਇਕੱਠੇ ਹੋ ਕੇ ਚੱਲਣਾ ਇੱਕ ਲਾਈਨ ਦੇ ਵਿੱਚ। ਲੰਮਾ ਕਾਫਲਾ ਕਰਨਾ ਬਾਈ ਆਪਾਂ ਵੀਹ ਕਿਲੋਮੀਟਰ। ਇਹ ਤਾਂ ਪੱਕੀ ਆ ਬਾਈ ਐਤਕੀ। ਵਿਰੋਧੀਆਂ ਦੀਆਂ ਚੀਕਾਂ ਨਿਕਲਣੀਆਂ ਬਾਈ, ਚੀਕਾਂ।
ਪਹਾੜ ਹੁੰਦਾ ਜਿਨ੍ਹਾਂ ਨੂੰ ਜਨੂਨ, ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਵਾਹ ਜੀ ਵਾਹ।
ਕਦੇ ਮਰਦ ਦਲੇਰ ਬਸ ਹੌਸਲੇ ਬਣਾ ਕੇ ਤੁਸੀਂ
ਬਾਈ ਜੀ, ਸਾਊਂਡ ਵਾਲੀ ਗੱਡੀ ਦੇ ਮੂਹਰੇ ਗੱਡੀਆਂ ਨਾ ਲਾਓ। ਕਹਿੰਦੇ ਵੀ ਕਾਫਲਾ ਬਠਿੰਡੇ ਦੇ ਵਿੱਚ ਐਂਟਰ ਹੋਣ ਵਾਲਾ ਬਾਈ ਜੀ। ਤਿੰਨ ਕਿਲੋਮੀਟਰ ਚੱਲਦਾ ਪਿਆ ਬਾਈ ਜੀ। ਦਸ ਕਿਲੋਮੀਟਰ ਲੰਮਾ ਕਾਫਲਾ, ਘੱਟੋ ਘੱਟ ਦਸ ਕਿਲੋਮੀਟਰ ਲੰਮਾ।
ਦਾ ਇੱਕ ਸਹਿਯੋਗ ਦੇਣ ਲਈ, ਹੌਸਲਾ ਵਧਾਉਣ ਲਈ ਦੇ ਵਿੱਚ ਸ਼ਾਮਲ ਹੋਏ ਨੇ। ਅਸੀਂ ਮਾਤਾ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਸਾਰੇ ਪੰਜਾਬ ਦੀ ਮਾਤਾ ਬੀਬੀ ਖਾਲੜਾ ਜੀ, ਬਹੁਤ ਧੰਨਵਾਦ ਕਰਦੇ ਹਾਂ। ਮੈਂ ਬਠਿੰਡੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਲੀਡਰ ਕਹਿੰਦੇ ਸਾਨੂੰ ਵੋਟਾਂ ਪਾ ਕੇ ਹੱਥ ਮਜ਼ਬੂਤ ਕਰੋ, ਉਹ ਪਹਿਲਾਂ ਹੀ ਮੈਦਾਨ ਦੇ ਵਿੱਚ ਅੜਿਆ ਖੜਾ, ਪਹਿਲਾਂ ਹੀ ਮੈਦਾਨ ਦੇ ਵਿੱਚ ਡਟਿਆ ਖੜਾ। ਪੰਜਾਬ ਦੀ ਹਰ ਲੜਾਈ ਸਿਰ ਤੇ ਕੱਫਣ ਬੰਨ੍ਹ ਕੇ ਲੜੀ ਆ। ਕਿਹੜੀਆਂ ਕਿਹੜੀਆਂ ਲੜਾਈਆਂ ਦੱਸੀਏ, ਕੋਈ ਲੜਾਈ ਛੱਡੀ ਨਹੀਂ ਪੰਜਾਬ ਦੀ ਲੜਨ ਕੰਨੀਓ। ਉਹ ਕਿਹੜੀਆਂ ਕਿਹੜੀਆਂ ਗੱਲ ਕਰੀਏ, ਪੰਜਾਬ ਦੇ ਪਾਣੀਆਂ ਦੀ ਗੱਲ ਕਰੀਏ, ਬੋਲੀ ਦੀ ਗੱਲ ਕਰੀਏ, ਪੰਜਾਬ ਦੇ ਇਤਿਹਾਸ ਦੀ ਗੱਲ ਕਰੀਏ, ਕਿਸਾਨੀ ਦੀ ਗੱਲ ਕਰੀਏ, ਮਜ਼ਦੂਰੀ ਦੀ ਗੱਲ ਕਰੀਏ, ਕਿਹੜੇ ਵਰਗ ਦੀ ਗੱਲ ਕਰੀਏ। ਘਰੇ ਟੇਕੇ ਨਹੀਂ ਬਹਿੰਦਾ ਪੱਟੂ, ਨਾ ਟੇਕੇ ਸਾਨੂੰ ਬੈਠਣ ਦਿੰਦਾ। ਕਹਿੰਦਾ ਆ ਜਾਓ ਚੰਡੀਗੜ੍ਹ, ਆ ਜਾਓ, ਉੱਥੇ ਧਰਨਾ ਲਾਉਣਾ। ਕਿਤੇ ਕਹਿੰਦਾ ਘੱਲ ਖੁਰਦ ਨਹਿਰਾਂ ਧਰਨਾ ਲਾਉਣਾ, ਕਿਤੇ ਕਹਿੰਦਾ ਖਨੌਰੀ ਦੇ ਧਰਨਾ ਲਾਉਣਾ, ਕਿਤੇ ਕਹਿੰਦਾ ਸ਼ੰਭੂ ਦੇ ਧਰਨਾ ਲਾਉਂਦਾ। ਨਾ ਟੇਕੇ ਬਹਿਣ ਦਿੰਦਾ ਨਾ ਬਹਿੰਦਾ। ਭਰਾਵੋ, ਪੰਜਾਬ ਦੇ ਲੋਕੋ, ਪੰਜਾਬ ਦੇ ਨੌਜਵਾਨੋ, ਪਛਾਣ ਲਓ। ਐਵੇਂ ਨਾ ਕੱਟਾਂ ਦਾ ਝੁੱਲ ਪਾ ਲਿਓ, ਘੋੜਿਆਂ ਦੇ ਕਾਠੀਆਂ ਪਾ ਲਓ, ਘੋੜਿਆਂ ਤੇ ਕਾਠੀਆਂ, ਜਿਹੜੇ ਸ਼ੂਕਦੇ ਜਾਣਗੇ ਦਿੱਲੀ ਵੱਲ ਨੂੰ। ਇਸ ਕਰਕੇ ਕਹਿਣੇ ਆ ਵੀ ਪਛਾਣ ਕਰ ਲਓ ਆਪਣੇ ਨਿਧੜਕ ਯੋਧੇ ਸੂਰਬੀਰ ਨੌਜਵਾਨ ਲੱਖਾ ਸਿੰਘ ਸਿਧਾਣਾ ਦੀ ਪਛਾਣ ਕਰੋ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਆਪਣੇ ਪੰਜਾਬ ਦੀ ਲੜਾਈ ਲੜੀ ਆ। ਸੰਵਿਧਾਨਕ ਤਰੀਕੇ ਨਾਲ ਜਿਤਾ ਕੇ ਭੇਜ ਦਿਓ। ਹਾਂਜੀ ਬਾਈ, ਹਾਂਜੀ, ਇੱਕ ਲਾਈਨ ਬਣਾ ਲਓ ਬਾਈ, ਇੱਕ ਲਾਈਨ ਬਣਾ ਲਓ, ਟ੍ਰੈਫਿਕ ਨਾ ਜਾਮ ਕਰੋ। ਦੇਖੋ, ਇੱਕ ਲਾਈਨ ਬਣਾ ਲਓ ਯਾਰ, ਮੰਨੋ ਗੱਲ। ਸਾਡਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ Punjabi lok channel ਦਾ, ਜੋ ਕਿ ਪੰਜਾਬ ਦਾ ਇੱਕ ਚੈਨਲ ਹੈ ਜਿਹੜਾ ਇੱਕੋ ਹੀ ਸਾਰਿਆਂ ਦੀ ਸਰਬ ਸਾਂਝੀ ਗੱਲ ਕਰਦਾ। ਨਹੀਂ ਤਾਂ ਤੁਹਾਨੂੰ ਪਤਾ ਹੀ ਆ ਭਰਾਵੋ, ਮੀਡੀਆ ਵਿਕ ਗਿਆ, ਭਗਵੰਤ ਨੇ ਸਾਰਾ ਹੀ ਮੀਡੀਆ ਖਰੀਦ ਲਿਆ। ਓਏ ਭਗਵੰਤ ਮਾਨ ਤਾਂ ਉਹ ਸਾਰਾ ਹੀ ਮੀਡੀਆ ਖਰੀਦ ਲਿਆ। ਓਏ ਸਾਨੂੰ ਵੀ ਦਿਖਾ ਦੇ, ਸਾਰਾ ਬਠਿੰਡਾ ਜਾਮ ਕਰੀ ਫਿਰਦਾ, ਸਾਨੂੰ ਵੀ ਦਿਖਾ ਦੇ ਭਗਵੰਤ ਮਾਨਾ, ਓਏ ਸਾਨੂੰ ਵੀ ਦਿਖਾ ਦੇ। ਓਏ ਆਹ ਦੇਖ Punjabi lok channel, ਜਗਦੀਪ ਥਲੀ ਵਰਗੇ ਨਾਲ ਬਾਈ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੀ ਕਵਰਿੰਗ ਪਹੁੰਚ ਕਰਨ ਲਈ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਜਿਹੜੇ ਬਾਈ ਫੁੱਲਾਂ ਨਾਲ ਸਲਾ ਸਵਾਗਤ ਕਰ ਰਹੇ ਨੇ। ਸਾਡੀ ਮਾਤਾ ਜੀ ਬਹੁਤ ਹੀ ਸਤਿਕਾਰਯੋਗ ਬੀਬੀ ਖਾਲੜਾ ਜੀ ਦਾ ਤੇ ਬਾਈ ਲੱਖਾ ਸਿੰਘ ਸਿਧਾਣੇ ਦਾ ਸਵਾਗਤ ਕਰ ਰਹੇ ਨੇ।
ਅਸੀਂ ਤਹਿ ਦਿਲੋਂ ਧੰਨਵਾਦ ਹੀ ਕਰਦੇ ਹਾਂ। ਤੁਸੀਂ ਅਸਲ ਦੇ ਵਿੱਚ ਪੰਜਾਬ ਦੇ ਇੱਕ ਯੋਧੇ ਦਾ ਸਨਮਾਨ ਕਰ ਰਹੇ ਹੋ, ਇਹ ਨਹੀਂ ਹੈਗਾ ਕਿ ਦਲ ਬਦਲੂ ਨੇਤਾ ਨਾਲ ਸਨਮਾਨਿਤ ਕਰ ਰਹੇ ਹੋ। ਉਹ ਜਿਨ੍ਹਾਂ ਦੀਆਂ ਜ਼ਮੀਰਾਂ ਹੀ ਮਰ ਗਈਆਂ, ਅੱਜ ਅੱਜ ਝਾੜੂ ਵਾਲੀ ਬੰਨੀ ਫਿਰਦੇ ਨੇ, ਤੜਕੇ ਨੂੰ ਕਾਂਗਰਸ ਵਾਲੀ ਬੰਨੀ ਫਿਰਦੇ ਨੇ। ਉਹ ਝਾੜੂ ਤੇ ਕਾਂਗਰਸ ਵਾਲਿਆਂ ਨੂੰ ਕਹਿਣਾ, ਕਿਉਂ ਮੱਥਾ ਮਾਰੀ ਜਾਂਦੇ ਹੋ ਇੱਥੇ ਪਿੰਡਾਂ ਵਾਲਿਓ? ਓਏ ਉੱਥੇ ਤਾਂ ਇਕੱਠੇ ਹੋਏ ਬੈਠੇ ਨੇਗੇ। ਜੇ ਵੋਟਾਂ ਮੰਗਣੀਆਂ ਨੇ ਝਾੜੂ ਤੇ ਕਾਂਗਰਸ ਇਕੱਠੀਆਂ ਵੋਟਾਂ ਮੰਗ ਲਓ। ਉਹ ਕਿਉਂ ਲੋਕਾਂ ਨੂੰ ਬੁੱਧੂ ਬਣਾਈ ਜਾਂਦੇ ਹੋ ਝਾੜੂ ਤੇ ਕਾਂਗਰਸ ਵਾਲਿਓ? ਉਹ ਬਾਦਲ ਤੇ ਬੀਜੇਪੀ ਕੇ ਨੂੰ ਕਹਿਣਾ ਚਾਹੁੰਦੇ ਆ, ਕਿਉਂ ਲੋਕਾਂ ਨੂੰ ਬੁੱਧੂ ਬਣਾਈ ਜਾਂਦੇ ਹੋ? ਇਕੱਠੇ ਹੋ ਕੇ ਵੋਟਾਂ ਮੰਗ ਲਓ। ਇਹ ਤਾਂ ਆਹੀ ਨੇ ਜਿਹੜੇ ਪੰਜਾਬ ਦੇ ਯੋਧੇ, ਪੰਜਾਬ ਦੇ ਸੂਰਮੇ, ਪੰਜਾਬ ਦੀ ਗੱਲ ਕਰਦੇ ਨੇ। ਝਾੜੂ ਤੇ ਕਾਂਗਰਸ ਵਾਲਿਆਂ ਨੂੰ ਕਹਿਣਾ ਵੀ ਬਠਿੰਡੇ 'ਚ ਦਫ਼ਤਰ ਵੀ ਇਕੱਠੇ ਕਰ ਲਓ। ਉਹ ਉੱਥੇ ਤਾਂ ਸਾਰੇ ਥਾਂ ਥਾਂ ਤੇ ਝਾੜੂ ਝਾੜੂ ਆਪ ਝਾੜੂ ਕਾਂਗਰਸ ਇਕੱਠੇ ਹੋ ਗਏ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਠਿੰਡਾ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਆਹ ਟਰੱਕ ਅੱਗੇ ਲੰਘਾ ਦਿਓ ਬਾਈ, ਟਰੱਕ ਅੱਗੇ ਲੰਘਾ ਦਿਓ। ਮੇਰਾ ਮੇਰੇ ਸਕਾਰਪੀਓ ਵਾਲੇ ਵੀਰ ਨੂੰ ਬੇਨਤੀ ਕਰਦਾ, ਸਕਾਰਪੀਓ ਵਾਲੇ ਵੀਰੇ ਧੰਨਵਾਦ ਕਰਦਾ ਮੈਂ ਮੋਟਰਸਾਈਕਲ ਵਾਲਿਆਂ ਦਾ, ਓਏ ਜਿਹੜੇ ਇੰਨੀ ਧੁੱਪ 'ਚ ਫਿਰਦੇ ਨੇ ਰੁੜਦੇ। ਬਾਈ ਨਿਗਾਹ ਦੇ ਮਾੜੀ ਜੀ ਗਾਹਾਂ ਪਰੀ ਬਣ ਕੇ। ਮੈਂ ਮਾੜਾ ਜਿਹਾ ਮੈਂ ਮਾੜਾ ਇੱਕ ਦੋ ਦੀ ਮੰਜੀ ਠੋਕਣੀ ਆ ਯਾਰ, ਮਾੜਾ ਇੱਧਰ ਨੂੰ ਭੇਜੀ। ਮੈਂ ਮੰਜੀ ਠੋਕਣੀ ਆ ਦੋ ਚਾਰ ਪਾਰਟੀਆਂ ਦੀ, ਮਾੜੀ ਜਿਹੀ ਗਾਹਾਂ ਲੰਘਾ ਦੇ ਯਾਰ। ਆਹ ਸਪੀਕਰ ਵਾਲੀ ਗੱਡੀ ਮਾੜਾ ਜਿਹਾ ਸਪੀਕਰ ਵਾਲੀ ਗੱਡੀ ਗਾਹਾਂ ਲੰਘਾ ਦੇ ਯਾਰ। ਨਾ ਅੰਨੇ ਨੂੰ ਨਾ ਕਾਣੇ ਨੂੰ, ਵੋਟ ਪਾਉਣੀ ਆ ਲੱਖੇ ਸਿਧਾਣੇ ਨੂੰ। ਸੋ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮਾਣ ਸਨਮਾਨ ਬਖਸ਼ਿਆ। ਮੇਰੇ ਵੀਰੋ, ਮੇਰੇ ਭਰਾਵੋ, ਆਉਣ ਵਾਲੀ ਇੱਕ ਤਰੀਕ ਨੂੰ ਪੰਜਾਬ ਦੇ ਐਨ ਜਿਹੜਾ ਚੋਟੀ ਦਾ ਮੁੰਡਾ, ਛੇ ਫੁੱਟ ਦਾ ਕੱਦ ਆ, ਛੇ ਫੁੱਟ ਦੋ ਇੰਚ ਕੱਦ ਆ ਲੱਖੇ ਸਿਧਾਣੇ ਦਾ, ਉਹ ਲੋਕ ਸਭਾ ਦੇ ਵਿੱਚ ਭੇਜ ਦੋ। ਦੋ ਹਜ਼ਾਰ ਸਤਾਈ ਦੇ ਵਿੱਚ ਦੇਖਿਆ ਪਰਮਾਤਮਾ ਸੁੱਖ ਰੱਖੇ, ਮਹਾਰਾਜਾ ਰਣਜੀਤ ਸਿੰਘ ਵਰਗੀ ਸਰਕਾਰ ਬਣਾਉਣੀ ਆ। ਉਹ ਮਹਾਰਾਜਾ ਰਣਜੀਤ ਸਿੰਘ ਵਰਗੀ ਸਤਾਈ ਦੇ ਵਿੱਚ ਸਰਕਾਰ ਬਣਾਉਣੀ ਆ। ਉਹ ਪੁੱਛਾਂਗੇ bhagwant mann ਵਰਗਿਆਂ ਨੂੰ ਜਿਨ੍ਹਾਂ ਨੇ ਝੂਠੇ ਪਰਚੇ ਪਾਏ ਨੇਗੇ, ਗਿਣ ਗਿਣ ਹਿਸਾਬ ਲੈਣਾ, ਗਿਣ ਗਿਣ ਹਿਸਾਬ ਲੈਣਾ, ਉਂਗਲਾਂ ਦੇ ਲਟ ਰਟ ਰਟੇ ਪਏ ਨੇ ਮੁੱਦੇ ਨਾਲੇ ਗੱਲਾਂ। ਨਿਗਾਹ ਦੇ ਬਈ ਬਣ ਕੇ ਗਾਹਾਂ। ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੀ ਗਰਮੀ ਦੇ ਵਿੱਚ ਇਕਵੰਜਾ ਬਵੰਜਾ ਡਿਗਰੀ ਤਾਪਮਾਨ ਆ ਬਠਿੰਡੇ ਦਾ, ਇਕਵੰਜਾ ਬਵੰਜਾ ਡਿਗਰੀ, ਉਹ ਅੱਜ ਇਕਵੰਜਾ ਬਵੰਜਾ ਡਿਗਰੀ ਦੇ ਵਿੱਚ ਫਿਰਦੇ ਨੇ, ਨੱਚਦੇ ਸੜਕਾਂ ਤੇ ਜਵਾਨੀ। ਧੰਨਵਾਦ ਨੌਜਵਾਨਾਂ ਦਾ ਜਿਨ੍ਹਾਂ ਨੇ ਐਡਾ ਵੱਡਾ ਸਾਥ ਦੇ ਰਹੇ ਨੇ। ਕੀ ਹਾਲ ਆ ਬੰਦੇ? ਉਹ ਠੀਕ ਠਾਕ ਹੈ ਨਾ? ਬਹੁਤ ਵਧੀਆ, ਬਹੁਤ ਵਧੀਆ।
ਲੈ ਬਾਈ punjabi lok ਵਾਲੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਤੁਹਾਡੀ ਤੁਸੀਂ ਕਵਰੇਜ ਕਰੀ। ਲਾਸਟ ਤੇ ਮੈਂ ਇੱਕੋ ਹੀ ਗੱਲ ਕਹਿਣਾ ਚਾਹਣਾ ਵੀ ਦੇਖੀ ਜਾਇਓ ਪੰਜਾਬ ਦੇ ਕਿਵੇਂ ਜਿਹੜੀਆਂ ਲੜਾਈਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਲੜਨੀਆਂ ਨੇਗੀਆਂ। ਤੁਸੀਂ ਦੇਖੋਗੇ, ਓਏ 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 ਓਏ, ਦੇਖੀ ਜਾਓ ਜਿਹੜੇ ਮੁੱਦੇ ਨੇਗੇ। ਛੇ ਸੱਤ ਪਹਿਲਾਂ ਰਾਜ ਸਭਾ ਮੈਂਬਰ ਜਿਤਾਏ ਨੇ bhagwant mann ਦੇ, ਛੇ ਤਾਂ ਗੈਰ ਹਾਜ਼ਰੀ ਨੇਗੇ। ਨਾ ਲੱਖੇ ਨੇ ਗੈਰ ਹਾਜ਼ਰ ਰਹਿਣਾ, ਨਾ ਇਹ ਰਹਿਣਾ ਵੀ ਕਿਤੇ ਸੌਂ ਕੇ ਮੁੜ ਆਉਣਾ, ਗਿਣ ਗਿਣ ਬਦਲੇ ਲੈਣੇ ਆ। ਇਸ ਕਰਕੇ punjabi lok channel ਦਾ ਬਹੁਤ ਬਹੁਤ ਧੰਨਵਾਦ। ਹੁਣ ਤਾਂ ਤੁਹਾਨੂੰ ਪਤਾ ਜਿਹੋ ਜਿਹੀਆਂ ਗੱਲਾਂ ਉੱਠਦੇ ਨੇ ਉਹੀ ਜਿਹੀ ਕਰੀ ਜਾਣਾ, ਫੇਰ ਠੋਕਾਂਗੇ ਤੇ ਮੰਜੀ ਲੈ ਫੜਾ ਦਿਓ।